ਇਹ ਅੱਜ ਅਸੀਂ ਆਪਾਂ ਕਰਨ ਦੇ ਤਿਆਰੀ ਨੌਂਗਿਆਂ ਦੀ, ਨੌਂਗੇ ਪੈਕ ਕਰਨ ਦੇ ਆ।
ਅੱਛਾ। ਓਹੋ।
ਹਾਂਜੀ ਹਾਂਜੀ। ਇਹ ਇਹ ਹੁਣ ਆਪਾਂ ਬਹੁਤ ਬਿਜ਼ੀ, ਰੋਜ਼ ਰੋਜ਼ ਵਲੋਗ।
ਵਲੋਗ ਜੇ ਇੱਕ ਤਾਂ ਲੇਟ ਵੀ ਆ ਗਿਆ ਕੋਈ ਚੱਕਰ
ਪਾਇਆ ਤੇ ਹੈਗਾ ਕੋਈ ਕਿ
ਹਾਂ,
ਨਹੀਂ।
ਬਣਾਉਣ ਹੀ ਦੇ ਇਕੱਲੇ?
ਨਹੀਂ, ਅੱਜ ਅੱਜ ਪੈ ਜਾਣਾ, ਰੋਜ਼
ਏ ਮਣੀ, ਆ
ਆ
ਡੇਲੀ ਇੱਕ ਆਇਆ ਕਰੇਗਾ,
ਮੇਰੇ ਗੱਦੇ ਉੱਤੇ ਪਹੁੰਚਾ ਲਓ
ਪਹੁੰਚਾ ਦਿੰਦੇ ਆ ਕੋਈ।
ਡੇਲੀ ਆਇਆ ਕਰੇਗਾ। ਤੁਸੀਂ ਹੁਣ ਸਾਰੇ ਜਣੇ ਬਿਜ਼ੀ ਹੋ ਜਾਓ ਤੇ ਚਲ ਜਾਓ ਡੱਬੇ ਡੁੱਬੇ ਲੈ ਕੇ, ਸਾਰਿਆਂ ਨੂੰ ਫਿਕਰ ਪੈ ਜੇ ਵੀ ਜਲਦੀ ਜਲਦੀ ਸੂਟ ਸਵਾ ਲਈਏ, ਵਿਆਹ ਵੇਖਣਾ।
ਬਿਸਤਰੇ। ਆਹ, ਮੇਰੇ ਤਾਂ ਆਪ ਸੀਪਣ ਵਾਲੇ ਉੱਥੇ ਦਿੱਤੇ ਠਹਿਰ ਕੇ ਆਉਣੇ ਆ।
ਆਹੋ। ਚਲੋ ਨਹੀਂ ਨਹੀਂ, ਤੁਸੀਂ ਤੁਹਾਨੂੰ ਦੋ ਮਹੀਨੇ ਹੋ ਗਏ, ਤੁਹਾਡੇ ਸੀਪਣੀ ਵਾਲੇ ਆ। ਆਹੋ।
ਕੋਈ ਗੱਲ ਨਹੀਂ।
ਤੇ ਆ ਮੁੰਡੇ ਦੀਆਂ ਭੈਣਾਂ ਦੇ ਸੂਟ ਸੋਹਣੇ ਸੋਹਣੇ ਹਨਾ।
ਅਜੇ ਮੈਂ ਹਲਦੀ ਵਾਲਾ ਲਿਆ ਕੇ ਰੱਖਿਆ, ਉਹ ਸੀਨਾ ਦੇਣਾ ਵਾ।
ਹਾਂ, ਇਹ ਮੁੰਡੇ ਦੀਆਂ ਭੈਣਾਂ ਦੇ ਸੋਹਣੇ ਸੋਹਣੇ ਸੂਟ।
ਨੋ।
ਤੇ ਹੁਣ ਸਾਡੀ ਕੁੜੀ ਦੀਆਂ ਵੀ ਭੈਣਾਂ ਵਾ ਹਨਾ, ਕੱਲੇ ਮੁੰਡੇ ਦੀਆਂ ਭੈਣਾਂ ਨਹੀਂ ਆ।
ਆਹੋ, ਇਹਦੀਆਂ ਜ਼ਿਆਦੀਆਂ ਵਾ।
ਆਹੋ, ਸੁੱਖਾ ਲੱਥੀ ਕੱਲੀ ਕੱਲੀ ਉਹਨਾਂ ਦੀ ਭਰਜਾਈ।
ਆਹ, ਭਰਜਾਈ।
ਇਹ ਹੁਣ ਅਸੀਂ ਕਰਨ ਦੇ ਆ ਤਿਆਰੀ, ਇਹ ਤਿਆਰੀ ਕਰਕੇ ਫਿਰ ਆਪਾਂ ਚੱਲ ਜਾਣਾ ਅੰਮ੍ਰਿਤਸਰ, ਉੱਥੋਂ ਸ਼ਾਪਿੰਗ ਕਰਨੀ
ਓਏ, ਮਾੜਾ ਇਹਨੂੰ ਗਿੱਲਾ ਕੁੱਪੜਾ ਮਾਰਦੀ ਆ।
ਹੈਂ?
ਇਹਨੂੰ ਮਾੜਾ ਜਿਹਾ ਝਾੜ ਕੇ ਗਿੱਲਾ ਕੁੱਪੜਾ ਮਾਰਦੀ ਆ।
ਤੇ ਨਾਲ ਨਾਲ ਸਾਰਾ ਕੁਝ ਅਸੀਂ ਤੁਹਾਨੂੰ ਦੱਸੀ ਜਾਣਾ ਵੀ ਅਸੀਂ ਕੀ ਕਰਨ ਦੇ ਆ। ਤੇ ਤੁਸੀਂ ਜਲਦੀ ਜਲਦੀ ਲਾਈਕ, ਸ਼ੇਅਰ, ਕਮੈਂਟ ਕਰੀ ਜਾਇਓ, ਦੱਸੀ ਜਾਇਓ ਵੀ ਅਸੀਂ ਵਧੀਆ ਵਧੀਆ ਕੰਮ ਕਰਨ ਦੇ ਆ। ਜਿੱਥੇ ਕੋਈ ਕਮੀ ਪੇਸ਼ੀ ਉਹ ਦੱਸ ਦਿਓ।
ਨਹੀਂ ਐਵੇਂ ਨਹੀਂ।
ਨਹੀਂ ਦੱਸਣਾ।
ਇਹਨੂੰ ਵੇਸਣ ਕਿੱਥੇ ਰੱਖਿਆ ਵਾ? ਵੇਸਣ।
ਸ਼ੂ ਮਿੰਟ, ਇੱਕ ਮਿੰਟ ਪਾਨ ਕਾ ਸ਼ੂ ਮਿੰਟ।
ਐਮਾ
ਬਾਅਦ ਦੱਸਦਾ।
ਇਹ ਖਾਂਦੇ ਰੋਟੀ, ਹੁਣ ਇਹ ਥੱਕ ਗਏ ਬਣਾ ਕੇ, ਉਹ ਪੈਕਿੰਗ ਕਰਕੇ, ਡੱਬਿਆਂ ਦੀ ਪੈਕਿੰਗ ਕੀਤੀ ਇਹਨਾਂ ਨੇ ਤੇ ਹੁਣ ਰਾਸ਼ਨ ਨੂੰ ਮੱਤ ਦੇਣ ਦੇ ਆ।
ਪੈਕਿੰਗ ਕਰ।
ਤੇ ਰਾਸ਼ਨ ਰੂਸ਼ਨ ਖਾ ਕੇ ਲੁਕਦੇ ਫਿਰਦੇ, ਸਾਡੀ ਫੋਟੋ ਨਾ ਆ ਜੇ, ਸਾਡੀ ਨਾ ਆ ਜੇ।
ਬਣੀ ਹੋਣੀ ਹੈ।
ਤੇ ਹੁਣ ਇਹਨਾਂ ਨੇ ਜਾਣਾ ਕਾਰਡ ਵੰਡਣ।
ਮੈਂ ਮੈਂ ਤੇਰੇ ਪਿੱਛੇ ਹੀ ਹਾਂ।
ਹੁਣ ਸਾਡੀਆਂ ਹੋ ਗਈਆਂ ਤਿਆਰੀਆਂ ਵਿਆਹ ਦੀਆਂ।
ਮੈਂ ਵੀ ਜਾਣਾ।
ਹੁਣ ਆਪਾਂ ਰੋਜ਼ ਦੇ ਰੋਜ਼ ਵਲੌਗ ਪਾਇਆ ਕਰਾਂਗੇ, ਤਿਆਰੀ ਕਰਿਆ ਕਰਾਂਗੇ। ਮਨਾ ਸਿੰਘ।
ਇਹ ਚਿਹਰੇ ਤੁਹਾਨੂੰ ਰੋਜ਼ ਲੱਭਣੇ ਹੁਣ।
ਹਾਂ, ਇਹ ਜਿਹੜੇ
ਚੈਨਲ ਕਿਹੜਾ ਵਾ? ਕਿਹੜੇ ਚੈਨਲ ਤੇ ਆਇਆ ਕਰੂਗਾ?
ਮਾਨ Maan_Collections।
ਇਹ ਸੁੱਖ ਨਾਲ ਨਾ ਮੇਰੇ ਭਤੀਜੇ ਆ। ਆ ਹੈਗਾ ਜੇ ਆਰਮੀ ਚ, ਐਨ ਮੂੰਹ ਕਰ ਅੰਮ੍ਰਿਤ।
ਮੇਰੇ ਵੱਲੋਂ ਵੀ
ਹਾਂ, ਇਹ ਫੌਜੀ ਜੀ।
ਫੌਜੀ ਰਿਸ਼ਤਾ ਲੱਭਦੇ ਪਏ ਨੇ।
ਤੇ ਆ ਜਿਹੜਾ ਵਾ ਇਹ ਅਜੇ ਵਿਹਲੜ ਹੀ ਫਿਰਦਾ।
ਹਾਂ।
ਤੇ
ਮੇਰੀ ਬਾਹਰ ਦੀ ਲੱਗੀ।
ਰੋਟੀ ਹੋਰ ਕਿਹਨੇ ਲੈਣੀ?
ਆ ਇਹ ਫਰਾਂਸ ਦੀ ਫਰਾਂਸ ਦੀ ਐਟਮ, ਫਰਾਂਸ ਐਟਮ ਤਾਂ ਕਰਨੀ ਆਹੋ।
ਰੋਟੀ ਤੂੰ ਅੰਮ੍ਰਿਤ, ਤੂੰ ਬਿੱਟੂ,
ਦਾ
ਤੇ ਆ ਛੋਕਰਾ
ਨਹੀਂ ਨਹੀਂ, ਬਸ।
ਗੁਰਮਨ ਰੋਟੀ।
ਦਾ ਲਾ।
ਇਹ ਪ- ਭੈਣ ਵਾਲਾ
ਤੇ ਆ ਸਾਡੀ ਭਾਬੀ ਆ, ਤੇ ਇਹ ਭੱਜੀ ਫਿਰਨ ਡਈ ਵੇ ਵੇ ਨੂੰ ਕਿਤੇ ਇੰਨਾ ਚਾਅ ਹੀ ਕੁੜੀ ਦੇ ਵਿਆਹ ਦਾ, ਇਹ ਦੌੜੀ ਫਿਰਨ ਡਈ ਰੋਟੀਆਂ ਖਵਾਲਦੀ ਕਿਤੇ।
ਆਹੋ, ਪਹਿਲਾਂ ਕੁੜੀ ਦਾ ਪਹਿਲਾ ਵਿਆਹ ਵਾ ਸਾਡੇ ਘਰ ਵਿੱਚ।
ਆਹ ਹਾਂ, ਤੇ ਆਹ ਸਾਡੀ ਮਾਤਾ ਡਈ ਤਿਆਰੀਆਂ ਸ਼ਿਆਰੀਆਂ ਕਰਨ। ਇਹ ਵੇ ਇਹਨੂੰ ਜ਼ਿਆਦਾ ਕਾਹਲੀ ਪਈ ਵੀ ਛੇਤੀ ਛੇਤੀ ਪੈਕ ਕਰਦਾ, ਜਿਹੜੇ ਰਹਿ ਗਏ ਆ ਨਾ ਸੂਟ ਉਹ ਛੇਤੀ ਪੈਕ ਕਰਦਾ, ਕਿਤੇ ਵਿੱਚੋਂ ਇੱਕ ਇੱਕ ਕੋਈ ਸਵਾ ਨਾ ਲਵੇ।
ਹਾਂ ਨਾ ਲਵੇ ਕੋਈ ਰਿੰਪਲ ਨਾ ਸਵਾਣੇ।
ਆਹ ਆਹ ਤੇ ਆਹ ਵਿਆਹ ਵਾਲੀ ਕੁੜੀ ਡਈ ਆ ਗੱਲਬਾਤ ਕਰਨ ਭਾਬੀ ਨਾਲ। ਅਮਰੀਕਾ ਵਾਲੀ ਭਾਬੀ ਦਾ ਆਉਣ ਡਿਆ ਫੋਨ। ਤੇ ਆ ਜੇ ਸਾਡੀ ਅਮਰੀਕਾ ਵਾਲੀ ਪਰੀ,
ਆ ਜੀ।
ਆ ਜੇ ਅਮਰੀਕਾ ਵਾਲੀ ਪਰੀ। ਤੇ ਜੇ ਲਾਈਵ ਵੇਖਣੀ ਜੇ ਤੇ ਆ ਜੇ। ਇਹ ਸਾਡੇ ਨਾਲ ਕਰ ਗਈ ਧੋਖਾ, ਇਹ ਧੋਖਾ ਕਰਕੇ ਗਈ ਸਾਡੇ ਨਾਲ ਕਿ ਮੈਂ ਵਿਆਹ ਆਉਂਗੀ ਤੇ ਇਹ ਨਹੀਂ ਆਈ।
ਮੈਂ ਨੀ ਕੀਤਾ ਧੋਖਾ।
ਮੈਂ ਨਹੀਂ। ਤੇ ਆਹ ਸਾਡੇ ਲੱਡੂ ਲੱਡੂ ਨਿੱਕੇ ਨਿੱਕੇ, ਇਹ ਸਾਡੇ ਜੈਵੀਰ, ਜੈਸਲੀਨ, ਜੈਸਮੀਨ, ਜਸਲੀਨ ਤੇ ਜੂਵੀ ਸਾਡਾ। ਤੇ ਆਹ ਸਾਡਾ ਲੁੱਚਾ ਅਮਰੀਕਾ ਵਾਲਾ। ਤੇ ਇਹਨੇ ਜਦੋਂ ਵਲੌਗ ਵੇਖਿਆ ਤੇ ਇਹਨੇ ਕਹਿਣਾ, ਮਾਸੀ ਮੇਰੀ ਫੋਟੋ ਵੀ ਪਾਤੀ ਸੀ, ਤੇ ਮੈਂ ਪਾ ਦਿੱਤੀ ਅੱਜ। ਇਹ ਹੋ ਗਏ ਸਾਡੇ ਨੌਂਗੇ ਪੈਕ। ਹੁਣ ਲੱਗੇ ਅਸੀਂ ਪੈਕਿੰਗ ਕਰਨ ਇਹਨਾਂ ਦੀ। ਤੇ ਸੋਹਣੇ ਸੋਹਣੇ ਸੂਟ ਆ, ਸਾਰੇ ਹੀ ਸੋਹਣੇ ਸੂਟ ਆ। ਇਹ ਮੈਂ ਜਿੱਥੋਂ ਸੂਟ ਲੈ ਕੇ ਆਉਂਦੀ ਆ ਨਾ ਆਪਣੇ ਸ਼ੌਪ ਵਾਸਤੇ, ਉੱਥੋਂ ਲੈ ਕੇ ਆਈ ਹਾਂ। ਜਿਹੜੇ ਆਪਣੇ ਬੁਟੀਕ ਤੇ ਸੂਟ ਲੈ ਲਈਦੇ ਆ Maan_Collections ਦੇ, ਉੱਥੋਂ ਹੀ ਲਿਆਂਦੇ, ਵਧੀਆ ਵਧੀਆ ਸੂਟ ਲਿਆਂਦੇ ਆ। ਜਿੱਦਾਂ ਜਿੱਦਾਂ ਦੇ ਆਪਾਂ ਵਧੀਆ ਵਧੀਆ ਉੱਥੇ ਲੈਂਦੇ ਆ ਉਹੀ ਉਹੀ। ਹੁਣ ਇਹ ਅਸੀਂ ਲੱਗੇ ਕਰਨ ਪੈਕ। ਸ਼ਰਨ ਭਾਬੀ ਤੁਸੀਂ ਇੱਧਰ ਆਇਓ, ਇੱਧਰ ਆਇਓ।
ਹਾਂ,
ਆਂਦੀ ਗਿਣ ਲਿਓ ਕੋਈ ਗਿਣ ਲੈ ਥੋੜੇ
ਹੂੰ ਹੂੰ ਹੂੰ
ਆ ਡੱਬੇ ਸੁੱਟਿਓ ਨਾ।
ਨਹੀਂ ਨਹੀਂ, ਇਹਨੂੰ ਪੁੱਛ।
ਜਿਹੜੇ ਲਿੰਪਲ ਨਨਾਨਾ ਦੇ ਨਾ, ਚਾਰ ਚਾਰ ਇਕੱਠੇ ਕਰ ਦੇਣੇ ਸੀ।
ਚਾਰ
ਉਹ ਕਰਤੇ ਤਿੰਨ ਕਰਤੇ।
ਚਾਰ ਇਕੱਠੇ, ਉਹ ਤਿੰਨ ਵਾ, ਉਹ ਤਿੰਨ, ਉਹ ਤਿੰਨਾਂ ਦੀ ਇੱਕੋ ਥਾਂ ਕਰਦੇ।
ਕੀ ਕਹਿੰਦੀ ਤੂੰ? ਹੈ ਨੀ, ਕੀ ਕਹਿੰਦੀ?
ਹਾਂਜੀ, ਆਓ ਮੈਂ ਕਿਹਾ ਪਾ ਦਈਏ। ਆਹ ਇਹ ਟੇਢੇ ਇਸ ਸਾਈਡਾਂ ਤੇ ਉਹਨੇ ਇਦਾਂ ਕਰ ਦਈਏ, ਇਦਾਂ ਕਰ ਦੇ।
ਕਰਦੇ ਕਰ।
ਚਾਰ ਪੰਜ ਆ ਫੜ ਕੇ ਰੱਖੋ। ਸੱਤ ਆ ਸੱਤ ਸੌ ਦਾ ਲਿਫਾਫਾ, ਸੱਤ ਦੋ
ਨਾਲ ਦਾ ਵੀ ਕੀਤਾ ਜਦੋਂ ਨਾਲ ਦਾ ਵਿਆਹ ਸੀ, ਉਹਦਾ ਵੀ ਨਹੀਂ ਉੱਥੇ ਕੋਈ ਵੜਿਆ ਆਇਆ ਨਾ ਤਰਖਾਣ ਦਾ ਪਤਾ ਹੀ ਨਹੀਂ ਆ ਲਾਂਘੇ ਤੇ ਰਹਿ ਗਏ ਖਾ ਪੀ ਲਈਦਾ ਚਲੋ। ਆਪਣੇ ਘਰ ਦੇ ਲਗਾ
ਦਸ ਦਸ ਹੋ ਗਏ। ਗਿਆਰਾਂ। ਆਹ ਵਾਲੇ ਕੱਢ ਲਏ ਨਾ, ਇਹ ਇਕੱਠੇ ਪਾ ਦਾਂਗੇ ਇਹਨਾਂ ਬਾਰਾਂ। ਇੱਕ ਬੈਗ ਹੋਰ ਲਿਆਓ।
ਇੱਕ ਲਿਫਾਫਾ ਹੀ ਨਾਲ ਦਾ
ਹੈਂ?
ਉਹ ਕੱਢਿਆ ਨਾ ਇੱਕ ਤੂੰ।
ਵੱਡਾ ਹੋਣਾ ਨਾ ਬੈਗ ਉਹਦੇ ਚ।
ਹੈਂ?
ਇੱਕ ਕੱਢਿਆ
ਨਹੀਂ, ਉਹ ਸੱਤ ਦਾ ਕੱਢਿਆ, ਉਹ ਵੱਖਰਾ ਰੱਖ ਲਿਆ ਨਾ ਨਾਲ ਨਾਲ
ਉਹ ਆਹ ਮੈਂ ਕੱਢਿਆ। ਗਿਆਰਾਂ ਹੋ ਗਿਆ ਹੁਣ।
ਹੋਰ ਪੈ ਜਾਣਾ ਵਿੱਚ।
ਇਹ ਗਿਆਰਾਂ ਹੈ।
ਨਹੀਂ, ਇਹ ਚੁੱਕੇ ਨਹੀਂ ਨਾ ਜਾਣੇ ਮੁੜ ਕੇ, ਚੁੱਕੇ ਨਹੀਂ ਜਾਣੇ ਭਾਰਾ।
ਉਹੀ ਮੈਂ ਕਹਿੰਦੀ ਚੁੱਕੇ ਨਹੀਂ ਜਾਣੇ।
ਹੁਣ ਇਦਾਂ ਹੀ ਸਾਰੇ ਆ ਜਾਣਾ ਵਿੱਚ। ਹੁਣ ਇਦਾਂ ਇੱਥੋਂ ਸਾਰੇ ਆ ਜਾਣਾ। ਇੱਕ
ਇਹ ਜੀ ਅਠਾਰਾਂ ਸੌ ਦੀਆਂ ਦੋ ਜੁੱਤੀਆਂ, ਠੀਕ ਹੈ, ਜੁੱਤੀਆਂ।
ਸੋਹਣੀਆਂ
ਹਾਂ, ਆ ਵੇਖੋ, ਠੀਕ ਜੀ।
ਹਾਂਜੀ, ਦੋਵੇਂ ਸੋਹਣੇ ਫੈਸ਼ਨ ਚ ਪਾਉਣ।
ਸੋ ਚਲੋ ਮੇਰੀ ਠੀਕ ਹੈ ਨਾ। ਆ ਮੈਂ ਉਹਦੇ ਕਰਕੇ ਸੂਟ ਕਰਕੇ ਨਾਲ ਲਿਆਂਦੀ।
ਆ ਦੇਖੋ
ਹਾਂ, ਚੱਲ ਠੀਕ ਆ।
ਠੀਕ ਹੈ।
ਮੈਂ ਵੀ ਕਿਹੜੀ ਕਦੀ ਪਾਈ, ਮੈਂ ਹੁਣੀ ਲੱਗੀ ਦੂਰੋਂ ਨਾ ਬਣਾ ਲਾਗੋ ਬਣਾਵੇ।
ਪਹਿਲੀ ਵਾਰੀ ਸਭ ਕੋ ਪਹਿਲੀ ਵਾਰੀ ਪੈਂਦਾ ਵਾ।
ਮੈਂ ਘੜੀ ਦੀ ਘੜੀ ਪਾਉਣਾ ਪੈਣਾ ਸੂਟ, ਇਹਨਾਂ ਨੇ ਮਹਿੰਗੇ ਤੇਰਾਂ ਤੇਰਾਂ ਚੌਦਾਂ ਚੌਦਾਂ ਹਜ਼ਾਰ ਦੇ ਲੈਂਦੇ।
ਇਹ ਮੇਰੇ ਵਾਲਾ ਹੀ।
ਹੈਗੀਆਂ ਲੱਕੜੀਆਂ।
ਨਹੀਂ ਲੈਣਾ ਵੱਖਰੀ ਇਹ ਪਾ ਲਓ।
ਹਾਂ, ਇਹੀ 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 ਇਹੀ
ਉਹ ਤੇ ਬਹਿ ਗਿਆ ਥੱਲੇ।
ਚੰਨਾ ਸੂਟ ਵੇਖੋ, ਆ ਜੇ ਸ਼ਰਨ ਦੀ ਸੱਸ ਦਾ ਸੂਟ।
ਉਹ ਭੱਜਿਆ ਵਾ।
ਹਾਂਜੀ, ਆ ਵੀ ਸ਼ਰਨ ਦੀ ਸੱਸ ਦਾ ਸੂਟ। ਤੁਸੀਂ ਤੇ ਵੇਖੇ ਆ ਨਾ, ਤੁਸੀਂ ਨਾਲ ਹੀ।
ਹਾਂਜੀ, ਮੈਂ ਵੇਖੀ ਵੇਖਿਆ
ਆ ਵੀ ਸੱਸ ਦਾ, ਸੱਸ ਆਪਾਂ ਐਂ ਰੀਝ ਨਾਲ ਤਿਆਰ ਕਰਤੀ।
ਖੁਸ਼ ਕਰਦੇ ਖੁਸ਼ ਕਰਦੇ।
ਖੁਸ਼ ਕਰਤੀ।
ਆ ਸ਼ਰਨ ਦੀ ਭੂਆ ਸੱਸ ਦਾ ਤੇ ਨਾਲੇ ਭੂਆ ਦਾ,
ਸ਼ੰਨਾ ਵੀ ਗਾੜੀ ਹੋਵੇ।
ਵਿਚੋਲਣ ਦਾ ਨਾਲੇ ਸਹੁਰੇ ਦੀ ਸੱਸ ਦਾ,
ਵਿਚੋਲਣ ਦਾ ਨਾਲੇ। ਆ ਸਹੁਰੇ ਦੀ ਸੱਸ ਦਾ, ਇਹ ਭੂਆ ਦਾ, ਸਹੁਰੇ ਦੀ ਭੂਆ ਦਾ।
ਭੂਆ ਦਾ, ਸਹੁਰੇ ਦੀ ਭੂਆ ਦਾ। ਆ ਇੱਕ ਵਿਚੋਲੇ ਦਾ ਤੇ ਇੱਕ ਮੇਰੇ ਨਨਾਣ ਨਨਾਣ ਵਈਏ ਦਾ,
ਆ ਇੱਕ ਵਿਚੋਲੇ ਦਾ, ਇੱਕ ਨਨਾਣ ਵਈਏ ਦਾ, ਹਨਾ।
ਫੂਕ ਮਾਰੀ ਦੀਆਂ ਨਸਾਂ
ਬੀਬੀ ਦੇ ਨਨਾਣ ਵਈਏ ਦਾ।
ਤੇ ਬਾਕੀ ਕੀ, ਬਾਕੀ ਵੀ ਬੜਾ ਕੁਝ ਲਿਆਂਦਾ।
ਜੀਬਾਂ ਕੱਢਦਾ ਹੀ।
ਅੱਜ ਫੇਰ ਡੈਕੋਰੇਸ਼ਨ ਵਾਲਾ ਸਮਾਨ ਲੈ ਕੇ ਆਇਆ, ਜਿਹਦੇ ਵਿੱਚ ਸਗਨ ਘੱਲਣਾ, ਸੱਸ ਦਾ ਸੂਟ ਆਊਗਾ ਇੱਕ ਮਿਲਣੀ ਵਾਲਾ, ਤੇ ਇੱਕ ਆਹ ਵਾਲਾ ਸਗਨ ਚ ਸੂਟ ਜਾਊਗਾ ਇਹਦੇ ਚ।
ਸਾਈ ਚ ਆ ਗਈ ਹੈ।
ਹੋਰ ਕੀ
ਬਿੱਦ ਵਾ।
ਬਿੱਦ, ਸਗਨ ਵਾਲਾ ਕਾਰਡ ਕੋਈ ਨਹੀਂ।
ਚਾਹ ਠੰਡੀ ਹੋਈ ਨਹੀਂ ਸਾਡੀ।
ਆ ਲਿਆਂਦਾ ਸੀ ਕਾਰਡ ਵਾਲਾ, ਸਗਨ ਵਾਲਾ ਕਾਰਡ।
ਅਸੀਂ ਕਰ ਲਿਆਂਗੇ।
ਇਹ ਚ ਆਪਾਂ ਭੇਜਣਾ ਸਗਨ। ਇਹ ਚ ਮਿਊਜ਼ਿਕ ਨਹੀਂ ਵੱਜਦਾ ਪਰ ਨਹੀਂ ਨਹੀਂ, ਇਹਦੇ ਵਿੱਚ ਜਿਹੜੇ ਪੈਸੇ ਪਾਉਣੇ ਉਹ ਵਾਲੇ ਪਾਉਣੇ ਹਨਾ।
ਪੈਸੇ ਜਿਹੜੇ ਪਾਉਣੇ ਸ਼ਗਨ ਵਾਲੇ ਉਹ ਇੱਥੇ ਹੋਣੇ।
ਉਹ ਅੱਜ ਕੱਲ ਇਹ ਵਾਲੀ ਡੱਬੀ ਚੱਲਦੀ ਹੈ ਨਾ।
ਉਹਨੂੰ ਲੈ ਜਾਓ, ਧੁੱਪੇ ਲਾ ਲਿਆ ਇਹਨਾਂ ਨੂੰ।
ਤੇ ਬਾਕੀ ਲਿਆਂਦੀ ਅਸੀਂ ਬਿੱਦ, ਆ ਜੁੱਟ
ਉਹਨੂੰ ਤਾਰ ਤੇ ਕੋਈ ਨਹੀਂ, ਭੱਜ ਲੈਂਦੇ ਘੜੀ।
ਸੱਸ ਦਾ
ਸੱਸ ਦਾ। ਹੋਰ ਬਾਕੀ ਬਾਹਰ ਸਮਾਨ ਲੈ ਕੇ ਆਏ ਆ, ਸਵੇਰ ਦੇ ਗਏ ਸੀ, ਹੁਣੇ ਆਏ ਆ।
ਆ ਬਿੱਦ
ਆਹ ਸਾਡੇ ਤੇਲ ਵਾਲੇ ਸੂਟ, ਫਿਰ ਮਹਿੰਦੀ ਵਾਲੇ ਸੂਟ, ਉਹ ਹੁਣ ਆਪਾਂ ਸੀਨੇ ਦੇਣੇ। Thank you.
Brown ਜੀ ਉਹ ਕਿੱਥੇ ਰੱਖੀ ਜੁੱਤੀ?
ਕੰਜੂਸ ਮੰਮੀ। ਮੇਲੀ ਕੁਛ ਲੈ ਕੇ ਨਹੀਂ ਆਈ ਸਾਡੀ ਕੰਜੂਸ ਮੰਮੀ, ਇੰਨੀ ਕੰਜੂਸ ਆ।
ਆਹੋ
ਤੁਹਾਡਾ ਮਹੀਨਾ ਹੋ ਗਿਆ ਵਾ।
ਗੁਰਮਨ ਆਵੇ ਤੇਰੇ ਲਈ ਆ ਗੁਰਮਨ ਲਈ
ਇੰਨੀ
ਇਹਨੂੰ ਉਹਦੇ ਵਿੱਚ ਹੀ ਪੈਕ ਕਰ, ਉਹ ਚ ਹੀ ਪੈਕ ਕਰ।
ਲਿਆਂਦੀ।
ਇੰਨੀ ਕੰਜੂਸ ਆ ਸਾਡੀ ਮੰਮੀ।
ਲਿਫਾਫਾ ਬੋਲਣਾ, ਲਿਫਾਫੇ ਚ ਕਰ।
ਕਿਹੜੇ ਆ?
ਜਿਹੜੇ ਕੱਢੇ ਲਿਆ।
ਅੱਜ ਆ ਗਏ ਆ ਸੁੱਖ ਹੋਣੀ ਬੂੰਦੀ ਨੂੰ ਪਤੇ ਦੇਣ ਆਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ, ਸਭ ਵਧੀਆ, ਠੀਕ ਠਾਕ ਸਾਰੇ? ਆਪਾਂ ਕਾਇਮ ਆ, ਚਾਹ ਪੀਣ ਦੇ, ਬਰਫੀਆਂ ਖਾਣ ਦੇ, ਬੂੰਦੀਆਂ ਖਾਣ ਦੇ।
ਹਾਂ।
ਬੂੰਦੀਆਂ ਸ਼ੂੰਦੀਆਂ।
ਹਾਂ, ਸਾਰਾ ਕੁਝ ਕੇ। ਫਤਿਹ, ਸਤਿ ਸ਼੍ਰੀ ਅਕਾਲ ਕਰੋ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਉਹਨਾਂ ਨੂੰ ਕਿਹਾ ਡਰਮੀਆਂ ਲੈ ਆਉਣ।
ਹੋਰ
ਹੋਰ ਸੁਣਾਓ, ਕੀ ਹਾਲ
ਕਿਹਾ ਸੀ?
ਕਿਆ?
ਚਾਲ ਜੇ?
ਉੱਥੇ ਰੱਖ
ਵਧੀਆ।
ਵਧੀਆ।
ਲਿਆ ਤੇ ਰਾਤ ਨੂੰ ਬੂੰਦੀ ਪਾ ਦੂੰਗੀ।
ਆ ਜਾਓ ਸਾਰੇ ਜਾਣੇ, ਵਿਆਹ ਵੇਖੋ।
ਹਾਏ ਫਤਿਹ, ਡੁੱਲ ਗਈ ਬਾਹਰ, ਡੁੱਲ ਗਈ।
ਹਾਂ।
ਫਤਿਹ ਨੇ ਤੇ ਆਪਣੇ ਸਕੂਲ ਵਿੱਚ ਵੀ ਛੰਨੋ ਮਸ਼ਹੂਰ ਕੀਤੀ, ਅੱਜ ਛੰਨੋ ਦਾ ਵਿਆਹ ਹੁੰਦਾ।
ਕੌਲੀ ਕਿੱਥੇ ਤੇਰੇ ਕੌਲੀ?
ਫਤਿਹ ਦੀਆਂ ਮੈਡਮਾਂ ਫੋਨ ਕਰਨ ਡਈਆਂ
ਇਹਨੂੰ ਕੌਲੀ ਤੇ ਪਾ ਦਿਓ।
ਆ ਸਾਡੀ ਸੀਤੋ ਬੈਠੀ ਸੀਤੋ।
ਵੀ ਬੂੰਦੀ ਤੇ ਆ ਜਿਹੜੇ ਗੁਣੇ ਪਹੁੰਚਾ ਦਿਓ।
ਕੋਈ ਨਹੀਂ, ਲੈ ਜਿੰਨੇ ਲੈ ਕੇ
ਆਹੋ, ਗੁਣੇ ਪਹੁੰਚਾਇਓ।
ਕੋਈ ਵੀ ਨਹੀਂ।
ਮੈਂ ਕਿਹਾ ਠੀਕ ਵਾ, ਹੁਣ ਪਹੁੰਚਾਉਣੇ ਪੈਣੇ ਆ।
ਫੋਨ ਕੱਟਿਆ ਗਿਆ ਗੁਰੂ ਹਰਮਨ ਦਾ।
ਬਾਕੀ ਵੀ ਸਾਰੇ ਜਾਣੇ ਬੋਲ ਲੋ।
ਕੱਟ ਕਰ ਲਾ।
ਬੋਲੋ ਬੋਲੋ ਸਾਰੇ ਜਣੇ।
ਬਾਬਾ ਲੱਗ ਗਿਆ।
ਦਰਸ਼ਨ ਕਰ ਲਓ ਬਾਬੇ ਦੇ ਪਹਿਲਾਂ।
ਹਾਂ।
ਵਾਹ।